ਪੰਜਾਬ ਦਾ ਇੱਕ ਅਜਿਹਾ ਪਿੰਡ ਜਿੱਥੇ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ। ਇੱਥੇ ਰਾਵਣ ਨੂੰ ਰਾਖਸ਼ ਨਹੀਂ, ਰੱਬ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇੱਥੇ ਲਕਸ਼ਮਣ ਨੂੰ ਸੱਚਮੁੱਚ ਦੀ ਮੂਰਛਾ ਆਉਂਦੀ ਹੈ ਤੇ ਮੂਰਛਾ ਖੁੱਲਣ ਨੂੰ ਕਈ ਵਾਰ ਤਾਂ ਸਾਰੀ ਸਾਰੀ ਰਾਤ ਲੱਗ ਜਾਂਦੀ ਹੈ। ਕੀ ਹੋਇਆ?
ਮੈਨੂੰ ਮੂਰਛਾ ਆ ਗਈ ਅਤੇ ਮੈਨੂੰ ਉਸ ਤੋਂ ਬਾਅਦ ਕੁਛ ਨਹੀਂ ਪਤਾ ਲੱਗਾ।
ਦਸ ਦਿਨ ਦਾ ਦੁਸਹਿਰਾ ਜਦੋਂ ਲਾਉਂਦੇ ਆਪਾਂ, ਲਗਾਤਾਰ ਅੱਠ ਦਿਨ ਚੱਲਦਾ ਇੱਥੇ, ਤੇ ਅੱਠਵੇਂ ਦਿਨ ਜਿਹੜੀ ਉਹ ਲਕਸ਼ਮਣ ਮੂਰਛਾ ਬਰਸ਼ੀ ਲਾਈ ਜਾਂਦੀ ਹੈ, ਜਿਹੜਾ ਮੇਘਨਾਥ ਤੇ ਲਕਸ਼ਮਣ ਦਾ ਯੁੱਧ ਕਰਾਇਆ ਜਾਂਦਾ, ਜਿਸ ਵਿੱਚ ਮੇਘਨਾਥ ਜਿਹੜਾ ਉਹ ਲਕਸ਼ਮਣ ਨੂੰ ਬਰਸ਼ੀ ਲਾਉਂਦਾ ਤਾਂ ਉਹਦੇ ਨਾਲ ਲਕਸ਼ਮਣ ਜਿਹੜਾ ਮੂਰਛਿਤ ਹੋ ਜਾਂਦਾ ਹੈ। ਫਿਰ ਉਹਨੂੰ ਹਾਂਜੀ, ਸੱਚ ਤੇ ਜਿੰਨਾ ਚਿਰ ਮੇਰੀ ਪੈਂਹਠ ਸਾਲ ਦੀ ਉਮਰ ਹੋ ਗਈ ਆ, ਤਕਰੀਬਨ ਮੇਰੇ ਤੋਂ ਪਹਿਲਾਂ ਵੀ ਸਾਡੇ ਬਜ਼ੁਰਗ ਦੱਸਦੇ ਵੀ ਇੱਥੇ ਜਿਹੜੀ ਲਕਸ਼ਮਣ ਮੂਰਛਾ ਆਉਂਦੀ ਆ, ਲੇਕਿਨ ਮੈਂ ਵੀ ਆਪਣੇ ਅੱਖੀਂ ਜਿਹੜਾ ਮੂਰਛਾ ਆਉਂਦੀ ਦੇਖੀ ਆ, ਔਰ ਜਿਹੜੀ ਮੂਰਛਾ ਉਹ ਕਈ ਵਾਰੀ ਤਾਂ ਪੂਰਾ ਪੂਰਾ ਰਾਤ ਨਹੀਂ ਖੁੱਲ੍ਹਦੀ ਹੈਗੀ।
ਕੀ ਇਹ ਸੱਚ ਦੇ ਵਿੱਚ ਮੂਰਛਿਤ ਹੁੰਦਾ? ਤਾਂ ਇਹ ਸੱਚ ਦੀ ਮੂਰਛਾ ਆਈ ਹੈ ਜਾਂ ਫਿਰ ਇਹ ਇੱਕ ਨਾਟਕ ਕੀਤਾ ਜਾਂਦਾ, ਜਿਵੇਂ ਅਕਸਰ ਅਸੀਂ ਦੇਖਦੇ ਹਾਂ ਕਿ ਰਾਮਲੀਲਾ ਖੇਡੀ ਜਾਂਦੀ ਹੈ?
ਨਹੀਂ ਜੀ, ਨਹੀਂ, ਸੱਚ ਦੀ ਮੂਰਛਾ ਆ। ਤੁਸੀਂ ਆਪਣੇ ਅੱਖੀਂ ਆਪਣੇ ਹੱਥੀਂ ਉਹਦੀ ਨਬਜ ਫੜ ਕੇ ਵੀ ਦੇਖੀ ਆ। ਉਹ ਜਿੰਨਾ ਚਿਰ ਹੁਣ ਮੰਦਰ ਜਾ ਕੇ ਮੂਰਛਾ ਨਹੀਂ ਖੁੱਲ੍ਹਦੀ, ਉੱਠ ਕੇ ਤੁਰਦਾ ਫਿਰਦਾ ਨਹੀਂ, ਅਸੀਂ ਉਹਨੂੰ ਮੰਨਾਂਗੇ ਉਹ ਮੂਰਛਿਤ ਪਿਆ ਆ ਉਸ ਟਾਈਮ।
ਪੰਜਾਬ ਦਾ ਇੱਕ ਅਜਿਹਾ ਪਿੰਡ ਜਿੱਥੇ ਹੁੰਦੀ ਹੈ ਰਾਵਣ ਦੀ ਪੂਜਾ। ਤੁਹਾਨੂੰ ਦੱਸ ਦਈਏ ਕਿ ਇੱਥੇ ਲਕਸ਼ਮਣ ਜੀ ਨੂੰ ਆਉਂਦੀ ਹੈ ਮੂਰਛਾ। ਹੁਣ ਕੁਝ ਲੋਕਾਂ ਨੂੰ ਤਾਂ ਪਤਾ ਹੋਏਗਾ ਕਿ ਮੂਰਛਾ ਕੀ ਹੁੰਦਾ, ਪਰ ਕੁਝ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਮੂਰਛਾ ਕੀ ਹੁੰਦੀ ਹੈ। ਤਾਂ ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੁਸ਼ਹਿਰਾ ਗਰਾਊਂਡ ਹੈ, ਜਿੱਥੇ ਮੇਲਾ ਜਿਹੜਾ ਇਹ ਲਗਾਇਆ ਗਿਆ। ਗੱਲਬਾਤ ਕਰਦੇ ਹਾਂ ਇੱਥੋਂ ਦੇ ਲੋਕਾਂ ਦੇ ਨਾਲ। ਸਰ, ਕੀ ਨਾਮ ਹੈ ਜੀ ਤੁਹਾਡਾ?
ਵਰਿੰਦਰ ਕੁਮਾਰ ਉੱਪਲ ਜੀ।
ਸਰ, ਮੈਂ ਸੁਣਿਆ ਕਿ ਇੱਥੇ ਲਕਸ਼ਮਣ ਜੀ ਨੂੰ ਮੂਰਛਾ ਆਉਂਦੀ ਹੈ। ਸਭ ਤੋਂ ਪਹਿਲਾਂ ਤਾਂ ਕੁਝ ਲੋਕਾਂ ਨੂੰ ਇਹੀ ਨਹੀਂ ਪਤਾ ਹੋਏਗਾ ਕਿ ਮੂਰਛਾ ਕੀ ਹੁੰਦੀ ਹੈ, ਕਿੰਨੇ ਦਿਨ ਦਾ ਇਹ ਪ੍ਰੋਗਰਾਮ ਹੁੰਦਾ ਤੇ ਕੀ ਹੁੰਦੀ ਹੈ ਮੂਰਛਾ।
ਮੂਰਛਾ ਜੀ ਦਸ ਦਿਨ ਦਾ ਦੁਸਹਿਰਾ ਜਦੋਂ ਲਾਉਂਦੇ ਆਪਾਂ, ਲਗਾਤਾਰ ਅੱਠ ਦਿਨ ਚੱਲਦਾ ਇੱਥੇ, ਤੇ ਅੱਠਵੇਂ ਦਿਨ ਜਿਹੜੀ ਉਹ ਲਕਸ਼ਮਣ ਮੂਰਛਾ ਬਰਸ਼ੀ ਲਾਈ ਜਾਂਦੀ ਹੈ, ਜਿਹੜਾ ਮੇਘਨਾਥ ਤੇ ਲਕਸ਼ਮਣ ਦਾ ਯੁੱਧ ਕਰਾਇਆ ਜਾਂਦਾ, ਜਿਸ ਵਿੱਚ ਮੇਘਨਾਥ ਜਿਹੜਾ ਉਹ ਲਕਸ਼ਮਣ ਨੂੰ ਬਰਸ਼ੀ ਲਾਉਂਦਾ ਤਾਂ ਉਹਦੇ ਨਾਲ ਲਕਸ਼ਮਣ ਜਿਹੜਾ ਮੂਰਛਿਤ ਹੋ ਜਾਂਦਾ ਹੈ। ਫਿਰ
ਕੀ ਇਹ ਸੱਚ ਦੇ ਵਿੱਚ ਮੂਰਛਿਤ ਹੁੰਦਾ?
ਹਾਂਜੀ, ਸੱਚ ਤੇ ਜਿੰਨਾ ਚਿਰ ਮੇਰੀ ਪੈਂਹਠ ਸਾਲ ਦੀ ਉਮਰ ਹੋ ਗਈ ਆ, ਤਕਰੀਬਨ ਮੇਰੇ ਤੋਂ ਪਹਿਲਾਂ ਵੀ ਸਾਡੇ ਬਜ਼ੁਰਗ ਦੱਸਦੇ ਵੀ ਇੱਥੇ ਜਿਹੜੀ ਲਕਸ਼ਮਣ ਮੂਰਛਾ ਆਉਂਦੀ ਆ, ਲੇਕਿਨ ਮੈਂ ਵੀ ਆਪਣੇ ਅੱਖੀਂ ਜਿਹੜਾ ਮੂਰਛਾ ਆਉਂਦੀ ਦੇਖੀ ਆ, ਔਰ ਜਿਹੜੀ ਮੂਰਛਾ ਉਹ ਕਈ ਵਾਰੀ ਤਾਂ ਪੂਰਾ ਪੂਰਾ ਰਾਤ ਨਹੀਂ ਖੁੱਲ੍ਹਦੀ ਹੈਗੀ, ਤੇ ਕਈ ਵਾਰੀ ਬਰਸ਼ੀ ਲਾਉਣ ਤੋਂ ਪਹਿਲਾਂ ਹੀ ਮੂਰਛਾ ਜਿਹੜੀ ਉਹ ਆ ਜਾਂਦੀ ਹੈ।
ਤੇ ਸ਼ੁਰੂਆਤ ਪਹਿਲੇ ਦਿਨ ਤੋਂ ਹੁੰਦੀ ਹੈ, ਜਦੋਂ ਇਹ ਪਹਿਲਾ ਨਰਾਤਾ ਹੁੰਦਾ ਉਸ ਤੋਂ ਸ਼ੁਰੂਆਤ ਕੀਤੀ ਜਾਂਦੀ ਹੈ।
ਹਾਂਜੀ,
ਉਹ ਪਹਿਲੇ ਦਿਨ ਕੀ ਹੁੰਦਾ?
ਸਭ ਤੋਂ ਪਹਿਲਾਂ ਜਿੱਦਾਂ ਪਹਿਲੇ ਦਿਨ ਤੋਂ ਰਾਮਲੀਲਾ ਕੱਢੀ ਜਾਂਦੀ ਆ, ਉਸ ਤੋਂ ਬਾਅਦ ਚੌਥੇ ਨਰਾਤੇ ਰਾਮ ਦਾ ਵਿਆਹ ਕੀਤਾ ਜਾਂਦਾ ਹੈ, ਫਿਰ ਜਿੱਦਾਂ ਅੱਠਵਾਂ ਨਰਾਤਾ ਹੈ ਲక్ష్ਮਣ ਮੂਰਛਾ ਆ, ਛੇਵੇਂ ਨਰਾਤੇ ਰਾਮ ਬਨਵਾਸ ਦਿੱਤਾ ਜਾਂਦਾ ਆ।
ਜੀ।
ਜਦੋਂ ਰਾਮ ਚੰਦਰ ਲక్ష్ਮਣ ਨੂੰ ਬਨਵਾਸ ਦਿੱਤਾ ਜਾਂਦਾ ਆ ਤਾਂ ਜਿਹੜਾ ਰਾਮ ਲక్ష్ਮਣ ਸੀਤਾ ਆ, ਹਨੂਮਾਨ ਜੀ, ਉਹ ਆਪਣੇ ਘਰ ਨਹੀਂ ਜਾਂਦੇ, ਉਹ ਮੰਦਿਰ ਦੇ ਵਿੱਚ ਹੀ ਰਹਿੰਦੇ ਆ। ਉੱਥੇ ਮੰਦਿਰ 'ਚ ਹੀ ਉਹਨਾਂ ਦੀ ਰੋਟੀ ਪਾਣੀ ਹੁੰਦੀ, ਲੇਕਿਨ ਉਹਨਾਂ ਦੇ ਘਰਦਿਆਂ ਨੂੰ ਉੱਥੇ ਮਿਲਣਾ ਸੰਭਵ ਨਹੀਂ ਹੈਗਾ ਕਿਉਂਕਿ ਉਹ ਨਹੀਂ ਮਿਲਾਇਆ ਜਾਂਦਾ। ਦੁਸਹਿਰੇ ਤੋਂ ਤਕਰੀਬਨ ਦੂਸਰੇ ਦਿਨ ਹਵਨ ਕਰਾ ਕੇ ਫਿਰ ਉਹਨਾਂ ਦੇ ਘਰ ਦੇ ਉਹਨਾਂ ਨੂੰ ਮਿਲ ਸਕਦੇ ਆ। ਹੁਣ ਵੀ ਅੱਜ ਜਦੋਂ ਲక్ష్ਮਣ ਮੂਰਛਾ ਆਉਣੀ ਆ, ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਜਿਹੜਾ ਉਹ ਇੱਥੇ ਮੌਜੂਦ ਨਹੀਂ ਹੋਊਗਾ।
ਇੱਥੇ ਮੌਜੂਦ ਨਹੀਂ।
ਤਾਂ ਜਿਹੜਾ ਇਹ ਪ੍ਰੋਗਰਾਮ ਹੋਣ ਜਾ ਰਿਹਾ, ਤਾਂ ਚਾਹੇ ਉਹ ਕਿੰਨੇ ਸਰੂਪ ਆਉਂਦੇ ਨੇ, ਰਾਮ ਜੀ ਦਾ, ਲਕਸ਼ਮਣ ਜੀ ਦਾ,
ਸੀਤਾ ਜੀ ਹਨੂਮਾਨ ਜੀ, ਸੀਤਾ ਜੀ ਹਨੂਮਾਨ ਜੀ, ਚਾਰ ਸਰੂਪ।
ਚਾਰ। ਜੀ ਜੀ।
ਹਾਂਜੀ,
ਤੇ ਇਹਨਾਂ ਚਾਰਾਂ ਦੇ ਪਰਿਵਾਰਕ ਮੈਂਬਰ ਇਹਨਾਂ ਨੂੰ ਮਿਲਣ ਨਹੀਂ ਆ ਸਕਦੇ ਪੂਰੇ ਪੰਜ ਦਿਨ?
ਨਹੀਂ ਪੂਰੇ ਪੰਜ।
ਹਾਂਜੀ ਪੰਜ
ਉਹ ਪੰਜ ਦਿਨ ਇੱਥੇ ਰਹਿੰਦੇ, ਮੰਦਿਰ ਦੇ ਵਿੱਚ ਹੀ ਰਹਿੰਦੇ, ਯਾਨੀ ਬਨਵਾਸ ਵਾਲੀ ਆਪਣੀ ਲਾਈਫ ਮਹਿਸੂਸ ਕਰਦੇ।
ਮਤਲਬ ਕਹਿਣ ਦਾ ਭਾਵ ਹੈ ਕਿ ਜਦੋਂ ਬਨਵਾਸ ਕੱਟਣ ਗਏ ਸੀ ਤਾਂ ਘਰਦਿਆਂ ਤੋਂ ਦੂਰ ਸੀਗੇ, ਤੇ ਉਸੇ ਤਰੀਕੇ ਦੇ ਨਾਲ ਇਹ ਸਭ ਕੁਝ ਕੀਤਾ ਜਾਂਦਾ।
ਹਾਂਜੀ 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 ਹਾਂਜੀ, ਕਿਉਂਕਿ ਜਿਹੜੀਆਂ ਝਾਕੀਆਂ ਤਾਂ ਹੋਰ ਵੀ ਬਹੁਤੀਆਂ, ਜਿੱਦਾਂ ਅੱਜ ਦੁਰਗਾ ਅਸ਼ਟਮੀ ਹੈ, ਅਸੀਂ ਮਾਤਾ ਦੀ ਝਾਕੀ ਕੱਢੀ ਆ, ਭੋਲੇ ਸ਼ੰਕਰ ਦੀ ਝਾਕੀ ਨਿਕਲਦੀ ਆ, ਫਿਰ ਕ੍ਰਿਸ਼ਨ ਭਗਵਾਨ ਦੀ ਝਾਕੀ ਨਿਕਲ, ਝਾਕੀਆਂ ਬਹੁਤ ਨਿਕਲਦੀਆਂ।
ਹਾਂਜੀ,
ਪਹਿਲੋਂ ਅੱਜ ਤੋਂ ਕੁਝ ਸਮਾਂ ਪਹਿਲੋਂ, ਅੱਜ ਤੋਂ ਪੱਚੀ ਤੀਹ ਸਾਲ ਪਹਿਲੋਂ ਸਾਡੇ ਬਜ਼ੁਰਗ ਜਦੋਂ ਰਾਮਲੀਲਾ ਕਰਦੇ ਹੁੰਦੇ ਸੀ ਔਰ ਬਹੁਤ ਝਾਕੀਆਂ ਇੱਦਾਂ ਦੀਆਂ ਨਿਕਲਦੀਆਂ ਸੀ, ਮਨੋਰੰਜਕ ਵੀ ਲੋਕਾਂ ਦਾ ਹੁੰਦਾ ਸੀ। ਲੇਕਿਨ ਹੁਣ ਮਾਹੌਲ ਚੇਂਜ ਹੋ ਗਿਆ, ਹੁਣ ਸਿਰਫ ਓਨਲੀ ਤੋਂ ਓਨਲੀ ਅਸੀਂ ਧਾਰਮਿਕ ਝਾਕੀਆਂ ਪੇਸ਼ ਕਰਦੇ ਹਾਂ।
ਤੇ ਤੁਸੀਂ ਕਿਹਾ ਕਿ ਮੂਰਛਾ ਜਿਹੜੀ ਆਂਦੀ ਹੈ ਉਹ ਕੋਈ ਡੁਪਲੀਕੇਟ ਨਹੀਂ ਹੈ, ਕੁਝ ਨਹੀਂ ਹੈ, ਸੱਚ ਦੇ ਵਿੱਚ ਮੂਰਛਾ ਆਂਦੀ ਤੇ ਉਸ ਦਾ ਕੁਝ ਨਹੀਂ ਪਤਾ ਵੀ ਉਹ ਕਿੰਨੇ ਚਿਰ ਬਾਅਦ ਖੁੱਲੇ।
ਹਾਂਜੀ ਹਾਂਜੀ, ਪੰਜ ਮਿੰਟ ਤੱਕ, ਦੋ ਘੰਟੇ ਵੀ ਲੱਗ ਸਕਦੇ, ਰਾਤ ਵੀ ਲੱਗ ਸਕਦੀ ਆ, ਰਾਤ ਵੀ ਲੱਗ ਸਕਦੀ ਆ ਮੂਰਛਾ। ਤੁਹਾਡੇ ਸਾਹਮਣੇ ਹੁਣ ਥੋੜੇ ਟਾਈਮ 'ਚ ਮੂਰਛਾ।
ਤਾਂ ਦੇਖਿਆ ਜਾਂਦਾ ਕਿ ਹਨੂਮਾਨ ਜੀ ਸੰਜੀਵਨੀ ਬੂਟੀ ਲੈ ਕੇ ਆਂਦੇ ਆ ਤੇ ਉਸ ਤੋਂ ਬਾਅਦ ਮੂਰਛਾ ਖੁੱਲ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਬਕਾਇਦਾ ਮੂਰਛਾ ਖੁੱਲ ਵੀ ਸਕਦੀ ਆ, ਨਹੀਂ ਵੀ ਖੁੱਲ ਸਕਦੀ ਆ।
ਉਸ ਤੋਂ ਬਾਅਦ ਭਜਨ ਗਾਈਦੇ ਆ ਜੀ, ਭਜਨ ਗਾ ਕੇ ਉਸ ਤੋਂ ਬਾਅਦ ਭਜਨਾਂ ਦੇ ਨਾਲ ਨੌ ਵੀ ਵੱਜ ਜਾਣ, ਦਸ
ਭਜਨ ਗਾਈ ਦਾ ਉੱਥੇ ਭਜਨ ਬੰਦਗੀ ਹੁੰਦੀ ਆ, ਸਾਰਾ ਸਾਰਾ ਸਾਥ ਇੱਥੇ
ਤਾਂ ਮੂਰਛਾ ਇਸੇ ਗਰਾਊਂਡ ਦੇ ਵਿੱਚ ਆਏਗੀ,
ਇੱਥੇ ਆਏਗੀ, ਤੁਹਾਡੇ ਸਾਹਮਣੇ ਆਏਗੀ ਜੀ। ਪੈਂਤੀ ਪੰਜ
ਤੇ ਜਦੋਂ ਤੱਕ ਮੂਰਛਾ ਰਹੇਗੀ, ਉਹਨਾਂ ਦੀ ਅੱਖ ਨਹੀਂ ਖੁੱਲਦੀ, ਉਦੋਂ ਤੱਕ ਫਿਰ ਤੁਸੀਂ ਸਾਰੇ ਲੋਕ ਪਿੰਡ ਵਾਸੀ ਇੱਥੇ ਹੀ ਰਹਿੰਦੇ ਹੋ?
ਨਹੀਂ ਜੀ ਨਹੀਂ,
ਅਸੀਂ ਇਸ ਵਾਸਤੇ ਉਸੇ ਮੰਦਿਰ ਲੈ ਜਾਂਦੇ ਹਾਂ, ਮੰਦਿਰ ਲੈ ਜਾਂਦੇ ਹਾਂ, ਉਸ ਤੋਂ ਬਾਅਦ ਮੰਦਿਰ ਲੈ ਭਜਨ ਉੱਥੇ ਕਰਨਾ,
ਪੰਜ ਦਸ ਮਿੰਟ ਇੱਥੇ ਰਹੀਦਾ, ਉਸ ਤੋਂ ਬਾਅਦ ਅਸੀਂ ਮੰਦਿਰ ਲੈ ਜਾਈਦਾ, ਫਿਰ ਮੰਦਿਰ ਆਪਣੇ ਭਜਨ ਬੰਦਗੀ ਕਰੀਦੀ ਆ।
ਭਜਨ ਕੀਰਤਨ ਚੱਲਦਾ
ਹਾਂਜੀ ਹਾਂਜੀ, ਫਿਰ ਜਦੋਂ ਮੂਰਛਾ ਖੁੱਲ ਜਾਂਦੀ, ਲੇਕਿਨ ਉਸ ਤੋਂ ਬਾਅਦ ਵੀ ਇੱਕ ਘੰਟਾ ਜਿਹੜਾ ਲక్ష్ਮਣ ਉਹ ਨਿਢਾਲ ਰਹਿੰਦਾ ਹੈ।
ਉਹਨਾਂ ਸਰੀਰ ਦਾ ਜ਼ੋਰ ਲੱਗ ਜਾਂਦਾ, ਸਰੀਰ 'ਚ ਉਹਨਾਂ ਜੋਸ਼ ਬਹੁਤ ਆਉਂਦਾ ਉਹਨਾਂ ਨੂੰ।
ਜੋਸ਼ ਹੀ ਇੰਨਾ ਆ ਜਾਂਦਾ ਹੈਗਾ ਉਹਨਾਂ ਦੇ ਵਿੱਚ।
ਜੀ।
ਲక్ష్ਮਣ ਜੀ ਨੂੰ ਜਦੋਂ ਮੂਰਛਾ ਆਉਂਦੀ ਆ, ਉਹਨਾਂ ਦੇ ਵਿੱਚ ਜੋਸ਼ ਹੀ ਕੁਦਰਤੀ ਤੌਰ ਤੇ ਨਾ ਇੰਨਾ ਕੁ ਹੋ ਜਾਂਦਾ ਵੀ ਉਹਨਾਂ ਨੂੰ ਪੰਜ ਬੰਦੇ ਵੀ, ਪੰਜ ਛੇ ਬੰਦੇ ਵੀ ਆਪਾਂ ਫੜਦੇ ਆ, ਉਹ ਹੱਥ ਦੇ ਵਿੱਚ ਨਹੀਂ ਆਉਂਦੇ ਹੈਗੇ, ਇੰਨਾ ਉਹ ਇੱਕਦਮ ਉਹਨਾਂ ਦੇ ਜੋਸ਼ ਆ ਜਾਂਦਾ। ਸਾਡੀ ਮੇਰੀ ਵੀ ਉਮਰ ਆਲਮੋਸਟ ਚੁਤਾਲੀ ਪੰਤਾਲੀ ਸਾਲ ਦੀ ਆ। ਅਸੀਂ ਵੀ ਛੋਟੇ ਹੁੰਦੇ ਤੋਂ ਦੇਖਦੇ ਆ, ਜਦੋਂ ਮੇਘਨਾਥ ਗਰਾਊਂਡ ਦੇ ਵਿੱਚ ਆਉਂਦਾ ਵਾ ਤੇ ਜਦੋਂ ਵਰਸ਼ੀ ਲੱਗਦੀ ਆ, ਉਦੋਂ ਕੁਦਰਤੀ ਵੈਸੇ ਵੀ ਪੈਰਾਂ ਨੂੰ ਜਿੱਦਾਂ ਨਾ ਬੰਦਾ ਵੀ ਥੋੜਾ ਨਰਵਸ ਹੋ ਜਾਂਦਾ ਵਾ, ਪਤਾ ਨਹੀਂ ਕੀ ਚੀਜ਼ ਆ ਵੀ ਇੰਨਾ, ਜਾਣੀ ਕਿ ਨੇਚਰਲ ਜਿਹੜੀ ਚੀਜ਼ ਇੱਥੇ ਕੁਦਰਤ ਵੱਲੋਂ ਆ ਰਹੀ ਆ ਇੱਥੇ, ਇਹ ਕੁਦਰਤੀ ਆ ਜਿਹੜੇ ਇਹਨੂੰ ਜਗ੍ਹਾ ਨੂੰ ਦੁਸਹਿਰਾ ਗਰਾਊਂਡ ਨੂੰ ਬਖਸ਼ਿਆ ਜਿਹੜੀ ਸੱਚ ਦੀ ਮੂਰਛਾ ਆ ਰਹੀ ਹੈ। ਇੱਥੋਂ ਦੂਰੋਂ ਦੂਰੋਂ ਲੋਕੀ ਦੇਖਣ ਆ ਰਹੇ ਆ ਖੁਸ਼।
ਪੱਚੀ ਤੀਹ ਪਿੰਡਾਂ ਦਾ, ਪੱਚੀ ਤੀਹ ਪਿੰਡ ਇੱਥੇ ਲੇਕਿਨ ਇਲਾਕੇ ਦੇ ਇਲਾਕੇ ਦੇ ਜਿਹੜੇ ਪੱਚੀ ਤੀਹ ਪਿੰਡ ਆ, ਇੱਥੇ ਦੁਸਹਿਰਾ ਦੇਖਣ ਆਉਂਦੇ ਆ। ਬਹੁਤ ਪ੍ਰਾਚੀਨ ਦੁਸਹਿਰਾ ਲੱਗਦਾ, ਸਾਡੇ ਬਜ਼ੁਰਗ ਮੇਰਾ ਖਿਆਲ ਸੰਨ ਸੰਤਾਲੀ ਤੋਂ ਤਕਰੀਬਨ ਲੱਗਦਾ ਆ ਰਿਹਾ ਦੁਸਹਿਰਾ ਇੱਥੇ, ਔਰ ਬਹੁਤ ਵਧੀਆ ਵਧੀਆ ਝਾਕੀਆਂ ਕੱਢਦੇ ਹਾਂ ਅਸੀਂ।
ਜੀ।
ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਇੱਥੇ ਮਨੋਰੰਜਨ ਵੀ ਹੁੰਦਾ ਸੀ, ਸਭ ਕੁਝ ਹੁੰਦਾ ਸੀ, ਲੇਕਿਨ ਹੁਣ ਸਮੇਂ ਦੇ ਹਿਸਾਬ ਦੇ ਨਾਲ ਹੀ ਅੱਜ ਕੱਲ੍ਹ ਚੱਲ ਰਿਹਾ ਹੈ।
ਤਾਂ ਜਿਵੇਂ ਤੁਸੀਂ ਦੱਸਿਆ ਕਿ ਬਨਵਾਸ ਦੀ ਸ਼ੁਰੂਆਤ ਜਦੋਂ ਹੁੰਦੀ ਉਦੋਂ ਤੋਂ ਇਹ ਪ੍ਰੋਗਰਾਮ ਇੱਥੇ ਇਸ ਗਰਾਊਂਡ ਦੇ ਵਿੱਚ ਚੱਲਦੇ ਆ, ਤਾਂ ਪਹਿਲੇ ਦਿਨ ਕੀ ਹੁੰਦਾ, ਦੂਜੇ ਦਿਨ ਕੀ ਹੁੰਦਾ?
ਪਹਿਲੇ ਦਿਨ ਤਾਂ ਵੈਸੇ ਜਿੱਦਾਂ ਰਾਮ ਲక్ష్ਮਣ ਦੀ ਝਾਕੀ ਆਉਂਦੀ ਆ, ਉਸ ਤੋਂ ਬਾਅਦ ਸਰੂਪਨਖਾ ਦੀ, ਇੱਦਾਂ ਹਰੇਕ ਝਾਕੀ ਜਿੱਦਾਂ ਰਾਮਾਇਣ ਦੇ ਵਿੱਚ ਲਿਖਿਆ, ਰਮਾਇਣ 'ਚ ਲਿਖਿਆ ਸਾਰਾ ਤਕਰੀਬਨ ਉਹੀ ਚੱਲਦਾ ਜੀ।
ਤੇ ਅੱਜ ਜਿਹੜੀ ਮੂਰਛਾ ਆਣੀ ਹੈ ਇਸ ਦਾ ਕੋਈ ਸਮਾਂ ਵੀ ਹੁੰਦਾ?
ਹਾਂਜੀ, ਬਸ ਸਮਾਂ ਜਿੱਦਾਂ ਅਸੀਂ ਸਾਢੇ ਪੰਜ ਵਜੇ ਅਸੀਂ ਬਰਸ਼ੀ ਲਾ ਦਿੰਦੇ ਹਾਂ, ਉਹ ਪੌਣ ਦੇ ਵਿੱਚ ਨਹੀਂ ਜਾਈ, ਜਿੱਦਾਂ ਪੌਣੇ ਛੇ ਵਜੇ ਨਹੀਂ ਲਾਉਣੀ, ਜਾਂ ਜਿੱਦਾਂ ਟਾਈਮ ਹੁੰਦਾ ਸਾਡਾ।
ਜੀ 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 ਜੀ।
ਜਿੱਦਾਂ ਅਸੀਂ ਦੁਰਗਾ ਦੀ ਝਾਕੀ ਆ, ਉੱਦਾਂ ਝਾਕੀਆਂ ਸਾਰੀਆਂ ਅਸੀਂ ਗਰਾਊਂਡ 'ਚ ਤਿਆਰ ਕਰਦੇ ਹਾਂ, ਲੇਕਿਨ ਦੁਰਗਾ ਮਾਤਾ ਦੀ ਝਾਕੀ ਅਸੀਂ ਮੰਦਿਰ ਤੋਂ ਲੈ ਕੇ ਆਉਂਦੇ ਹਾਂ। ਹੁਣ ਉਹ ਝਾਕੀ ਆ ਗਈ ਆ ਤੇ ਹੁਣ ਅਸੀਂ ਆਹ ਬਰਸ਼ੀ ਦਾ ਜਿਹੜੀ ਆ ਲਾਉਣ ਲੱਗੇ ਆ। ਤੁਹਾਡੇ ਸਾਹਮਣੇ ਮੂਰਛਾ ਆਊਗੀ, ਤੁਸੀਂ ਆਪਣੇ ਅੱਖੀਂ ਆਪਣੇ ਕੈਮਰੇ ਦੇ ਵਿੱਚ ਦੇਖਿਓ, ਇਹ ਵੇਖ ਕੇ ਸੱਚ ਦੀ ਮੂਰਛਾ ਆਉਂਦੀ ਆ ਕਿ ਨਹੀਂ।
ਤੇ ਰਾਵਣ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ? ਤੇ
ਰਾਵਣ ਇੱਕ ਬਹੁਤ ਵੱਡਾ ਵਿਦਵਾਨ ਸੀ, ਰਾਵਣ ਬਹੁਤ ਵੱਡਾ ਵਿਦਵਾਨ ਸੀ, ਚੌਂ ਵੇਦਾਂ ਦਾ ਮਾਲਕ ਸੀ, ਜਿਹੜੇ ਚਾਰੇ ਵੇਦ ਪੜ੍ਹੇ ਸੀ, ਇਸ ਕਰਕੇ ਉਹਦੀ ਪੂਜਾ ਕੀਤੀ ਜਾਂਦੀ ਆ।
ਪਰ ਬਾਕੀ ਜਗ੍ਹਾ ਤਾਂ ਮੈਂ ਦੇਖਿਆ ਕਿ ਰਾਵਣ ਦਹਨ ਕੀਤਾ ਜਾਂਦਾ, ਲੋਕ ਉਸ ਨੂੰ ਰਾਖਸ਼ ਮੰਨਦੇ ਆ ਕਿਉਂਕਿ ਉਹਨੇ ਮਾਤਾ ਸੀਤਾ ਨੂੰ
ਲੇਕਿਨ ਹਰਨ ਕੀਤਾ ਸੀ, ਹਰਨ ਕੀਤਾ, ਮਾਤਾ ਸੀਤਾ ਨੂੰ ਹਰਨ ਕੀਤਾ ਸੀ ਨਾ।
ਜੀ
ਜਦੋਂ ਆਪਾਂ ਕੋਈ ਵੀ ਮਾੜਾ ਕੰਮ ਕਰਦੇ, ਚਾਹੇ ਕਿੰਨਾ ਵੀ ਚੰਗਾ ਬੰਦਾ ਹੋਵੇ, ਲੇਕਿਨ ਉਹ ਮਾੜਾ ਕੰਮ ਕਰਦਾ ਤਾਂ ਉਹਨੂੰ ਜਵਾਬ ਤਾਂ ਦਿੱਤਾ ਹੀ ਜਾਂਦਾ ਆ। ਇਸ ਕਰਕੇ ਉਹਨੇ ਮਾੜਾ ਕੰਮ ਕੀਤਾ, ਉਹਦਾ ਜਵਾਬ ਜਿਹੜਾ ਉਹ ਲੰਕਾ ਦਹਨ ਕਰਕੇ ਦਿੱਤਾ ਜਾਂਦਾ ਹੈ।
ਜੀ।
ਨੇਕੀ ਦੇ ਦੁਸਹਿਰਾ ਜਿਹੜਾ ਨੇਕੀ ਤੇ ਬਦੀ ਦਾ ਪ੍ਰਤੀਕ ਹੈ, ਇਸ ਕਰਕੇ ਇੱਥੇ ਰਾਵਣ ਦੀ ਪੂਜਾ ਵੀ ਕੀਤੀ ਜਾਂਦੀ ਹੈ, ਰਾਵਣ ਨੂੰ ਜਲਾਇਆ ਵੀ ਜਾਂਦਾ ਹੈ।
ਹੂੰ।
ਦੁਸਹਿਰੇ ਵਾਲੇ ਦਿਨ ਰਾਵਣ ਨੂੰ ਜਲਾਉਣਾ ਵੀ ਹੈ ਇੱਥੇ। ਆ ਤੁਹਾਡੇ ਸਾਹਮਣੇ ਹੁਣ ਅੱਜ ਲਕਸ਼ਮਣ ਮੂਰਛਾ ਆਉਣੀ ਆ। ਇੱਥੇ ਇੱਕ ਵਾਰੀ ਇੱਕ ਬਾਹਰੋਂ ਅਸੀਂ ਕੋਈ ਟੋਲੀ ਕੀਤੀ ਸੀ ਪ੍ਰੋਗਰਾਮ ਕਰਨ ਲਈ, ਜਦੋਂ ਉਹਨਾਂ ਨੂੰ ਲਿਆ ਕੇ ਇੱਥੇ ਕੀਤਾ, ਉਹ ਕਹਿੰਦੇ ਤੁਹਾਡੇ ਮੂਰਛਾ ਸੱਚ ਦੀ ਨਹੀਂ ਆਉਂਦੀ। ਜਦੋਂ ਉਹਨਾਂ ਦਾ ਅਸੀਂ ਮੇਘਨਾਥ ਬਣਾਇਆ ਸੀ, ਜਿਸ ਵੇਲੇ ਉਹਨੂੰ ਮੂਰਛਾ ਆ ਗਈ, ਜਾਂ ਦੂਜੇ ਦਿਨ ਮੇਘਨਾਥ ਆਇਆ, ਉਹਨੂੰ ਮੇਘਨਾਥ ਵੀ ਮੂਰਛਿਤ ਹੋ ਗਿਆ ਸੀ ਇਸ ਗਰਾਊਂਡ ਦੇ ਵਿੱਚ। ਫਿਰ ਉਹ ਇੱਥੇ ਭੁੱਲ ਬਖਸ਼ਾ ਕੇ ਗਏ ਵੀ ਸਾਡੇ ਕੋਲ ਗਲਤੀ ਹੋ ਗਈ, ਅਸੀਂ ਗਲਤ ਬੋਲ ਬੋਲੇ ਇਹ।
ਤਾਂ ਕੋਈ ਵਿਦਵਾਨ ਵੀ ਬੁਲਾਏ ਜਾਂਦੇ ਨੇ ਇੱਥੇ?
ਹਾਂਜੀ,
ਕੋਈ ਵਿਦਵਾਨ ਵੀ ਬੁਲਾਏ ਜਾਂਦੇ ਨੇ ਇੱਥੇ?
ਵਿਦਵਾਨ ਨੇ ਸਾਡੇ ਪੰਡਤ ਦੇ ਮੰਦਰ ਜੀ ਆ।
ਅਸੀਂ ਆਪ ਹੀ ਵਿਦਵਾਨ ਆ ਜੀ।
ਤਾਂ ਪਿੰਡ ਵਾਸੀਆਂ ਨੂੰ, ਸਾਰੇ ਪਿੰਡ ਨੂੰ ਇਹ ਬਖਸ਼ ਹੈ।
ਸਾਰੇ ਪਿੰਡ ਵਾਲਿਆਂ ਨੂੰ ਸਭ ਕੁਝ ਪਤਾ ਆ ਇੱਥੇ ਸਾਰਿਆਂ ਨੂੰ, ਕੋਈ ਬਾਹਰੋਂ ਬੰਦਾ ਬੁਲਾਉਣ ਦੀ ਲੋੜ ਨਹੀਂ ਆ। ਮੋਰਚਾ ਜਿੰਨੀ ਮਰਜ਼ੀ ਆ ਜਾਵੇ, ਸਾਨੂੰ ਪਤਾ ਆ ਵੀ ਕਿੱਦਾਂ ਕੀ ਕਰਨਾ ਆ।
ਤੇ ਮੈਂ ਦੇਖਿਆ ਵੀ ਇਹ ਰਾਵਣ ਦਾ ਪੁਤਲਾ ਜਿਹੜਾ ਪੱਕਾ ਸਿਮਟਡ ਬਣਾਇਆ ਗਿਆ।
ਹਾਂਜੀ, ਇਹ ਪਹਿਲਾਂ ਤੋਂ ਹੀ, ਇਹ ਅੱਜ ਤੋਂ ਨਹੀਂ ਜੀ, ਜਦੋਂ ਦਾ ਕਿਤੇ ਪਿੰਡ ਵਸਿਆ ਉਦੋਂ ਹੀ ਤਾਂ ਇਦਾਂ ਦੇ ਦੇਖਦੇ ਹੁੰਦੇ ਆ ਜੀ।
ਜੀ।
ਜਦੋਂ ਦਾ ਕਿਤੇ ਪਿੰਡ ਵਸਿਆ ਉਦੋਂ ਦਾ ਇਦਾਂ ਦਾ ਹੀ ਆ।
ਤਾਂ ਰਾਵਣ ਇੱਥੇ ਜਲਾਇਆ ਜਾਂਦਾ, ਉਸ ਤੋਂ ਬਾਅਦ ਪੂਜਾ ਕੀਤੀ ਜਾਂਦੀ, ਉਹ ਕਿਵੇਂ?
ਉਹ ਹੈ ਤਾਂ ਵਿਦਵਾਨ ਸੀ ਜੀ, ਵਿਦਵਾਨ ਕਰਕੇ ਉਹਦੀ ਪੂਜਾ ਵੀ ਹੁੰਦੀ ਆ ਤੇ ਜਿਹੜਾ ਸਿਰਫ ਇੱਕ ਰੋਲ ਆ ਜਿਹੜਾ ਬਦੀ ਨੇਕੀ ਦਾ, ਉਹ ਵੀ ਪੂਰਾ ਕੀਤਾ ਜਾਂਦਾ, ਪੂਜਾ ਵੀ ਕੀਤੀ ਜਾਂਦੀ ਆ। ਇਸ ਕਰਕੇ
ਤੇ ਇਹ ਜਿਹੜੇ ਰੂਪ ਬਣਦੇ ਨੇ ਰਾਮ ਜੀ ਦਾ, ਲਕਸ਼ਮਣ ਜੀ ਦਾ, ਸੀਤਾ ਜੀ ਦਾ ਤੇ ਹਨੂਮਾਨ ਜੀ ਦਾ, ਇਹ ਫਿਰ ਆਪਣੇ ਘਰ ਕਦੋਂ ਜਾ ਸਕਦੇ ਨੇ? ਦੁਸ਼ਹਿਰੇ ਵਾਲੇ ਦਿਨ ਜਾਂ ਉਸ ਤੋਂ ਬਾਅਦ?
ਦੁਸਹਿਰੇ ਤੋਂ ਦੂਸਰੇ ਦਿਨ ਹਵਨ ਕਰੀਦਾ ਜੀ, ਹਵਨ ਕਰਕੇ ਹਵਨ ਤੋਂ ਬਾਅਦ ਜਾ ਸਕਦੇ ਆ।
ਪੂਰੀ ਪ੍ਰਕਿਰਿਆ ਕਰਕੇ, ਮਤਲਬ ਇਦਾਂ ਨਹੀਂ ਉਹ ਵੀ ਆਪਣੀ ਮਰਜ਼ੀ ਨਾਲ ਨਹੀਂ, ਉਹ ਪੂਰੀ ਵਿਦਵਾਨ ਦੇ ਪ- ਪ੍ਰਕਾਂਡ ਪੰਡਤਾਂ ਦੇ ਨਾਲ ਹਿਸਾਬ ਦੇ ਨਾਲ ਪੂਜਾ ਕਰਕੇ ਫੇਰ ਹਵਨ ਕਰਕੇ।
ਤੇ ਜਦੋਂ ਮੂਰਛਾ ਆਂਦੀ ਹੈ ਲਕਸ਼ਮਣ ਜੀ ਨੂੰ, ਤਾਂ ਉਸ ਤੋਂ ਬਾਅਦ ਜਦੋਂ ਹੋਸ਼ ਦੇ ਵਿੱਚ ਆਉਂਦੇ ਨੇ, ਤਾਂ ਤੁਹਾਡੇ ਪਿੰਡ ਵਾਸੀਆਂ ਦੇ ਵੱਲੋਂ ਕੋਈ ਗੱਲਬਾਤ ਕੀਤੀ ਗਈ ਉਹਨਾਂ ਨੂੰ ਕੁਝ ਉਸ ਸਮੇਂ ਕੀ ਕਿਸ ਤਰੀਕੇ ਦਾ ਮਹਿਸੂਸ ਹੁੰਦਾ?
ਕੁਛ ਹੋਸ਼ ਨਹੀਂ ਰਹਿੰਦੀ ਉਸ ਤੋਂ। ਜਦੋਂ ਉੱਠਦੇ ਆ ਮੂਰਛਾ ਤੋਂ ਬਾਅਦ, ਉਹ ਕਹਿੰਦੇ ਸਾਨੂੰ ਪਤਾ ਹੀ ਕੁਛ ਨਹੀਂ।
ਉਸ ਤੋਂ ਬਾਅਦ ਕੁਝ ਨਹੀਂ ਪਤਾ ਕਿ ਕੀ ਹੋ ਰਿਹਾ।
ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕੁਛ ਨਹੀਂ ਪਤਾ ਉਹਨਾਂ ਨੂੰ। ਉਹ ਇੱਕ ਨੂੰ ਨਹੀਂ, ਉਹ ਕਾ- ਮਤਲਬ ਚਾਲੀ ਸਾਲ ਦਾ ਮੈਨੂੰ ਖੁਦ ਨੂੰ ਦੇਖਦੇ ਹੋ ਗਏ। ਉੱਠਦੇ ਆ ਜਦੋਂ ਮੂਰਛਾ ਖੁੱਲਦੀ ਆ, ਕੋਈ ਪਤਾ ਨਹੀਂ ਹੁੰਦਾ ਵੀ ਅੱਜ ਕੀ ਹੋਇਆ ਸੀ, ਕੀ ਨਹੀਂ ਹੋਇਆ ਸੀ।
ਤਾਂ ਕਿਸੇ ਤਰ੍ਹਾਂ ਦੇ ਦਰਸ਼ਨ ਵੀ ਹੁੰਦੇ ਨੇ ਉਹਨਾਂ ਨੂੰ?
ਉਹਨਾਂ ਨੂੰ ਹੋਸ਼ ਹੀ ਨਹੀਂ ਹੁੰਦੀ, ਉਸ ਤੋਂ ਬਾਅਦ ਪਤਾ ਹੀ ਨਹੀਂ ਹੁੰਦਾ। ਇਹ ਕਿਸੇ ਨੇ ਨਹੀਂ ਅੱਜ ਤਾਈਂ ਦੱਸਿਆ ਵੀ ਮੋ- ਦਰਸ਼ਨ ਹੋਏ ਜਾਂ ਕੀ ਹੋਇਆ, ਕੀ ਨਹੀਂ ਹੋਇਆ, ਬਸ।
ਇਹ ਇੱਕ ਰਹੱਸ ਹੀ ਰਹਿ ਗਿਆ।
ਹਾਂਜੀ ਹਾਂਜੀ, ਰਹੱਸ ਹੀ ਆ ਜੀ, ਇਹ ਪੂਰਾ ਰਹੱਸ ਆ ਇਹ।
ਤੇ ਕਿੰਨੇ ਕੁ ਪਿੰਡਾਂ ਨੂੰ ਤੇ ਕਿੱਥੇ ਤੱਕ ਲੋਕਾਂ ਨੂੰ ਪਤਾ, ਕਿਉਂਕਿ ਆਮ ਲੋਕਾਂ ਨੂੰ ਇਸ ਪਿੰਡ ਬਾਰੇ ਪਤਾ ਨਹੀਂ ਹੈ ਕਿਹੜਾ ਪਿੰਡ ਹੈ ਇਹ।
ਕੋਟ ਬਾਦਲ ਖਾਂ ਪਿੰਡ ਆ ਜੀ। ਇੱਥੇ ਜਿੰਨੇ ਲਾਗੇ ਲਾਗੇ ਦਸ ਪਿੰਡ ਲੱਗਦੇ, ਸਾਰੇ ਦਸ ਪਿੰਡਾਂ ਵਾਲਿਆਂ ਨੂੰ ਪਤਾ ਆ ਵੀ ਇਹ ਮੂਰਛਾ ਸਹੀ ਆਉਂਦੀ, ਅਸਲੀ ਆਉਂਦੀ ਆ। ਲੋਕ ਸਾਰੇ ਪਿੰਡਾਂ ਦੇ ਦੇਖਣ ਆਉਂਦੇ ਲਗਭਗ।
ਜੀ, ਤਾਂ ਇਹ ਸੱਚ ਦੀ ਮੂਰਛਾ ਆਈ ਹੈ ਜਾਂ ਫਿਰ ਇਹ ਇੱਕ ਨਾਟਕ ਕੀਤਾ ਜਾਂਦਾ, ਜਿਵੇਂ ਅਕਸਰ ਅਸੀਂ ਦੇਖਦੇ ਹਾਂ ਕਿ ਰਾਮਲੀਲਾ ਖੇਡੀ ਜਾਂਦੀ ਹੈ?
ਨਹੀਂ ਜੀ ਨਹੀਂ, ਸੱਚ ਦੀ ਮੂਰਛਾ ਹੈ। ਤੁਸੀਂ ਆਪਣੇ ਅੱਖੀ ਆਪਣੇ ਹੱਥੀ ਉਹਦੀ ਨਬਜ ਫੜ ਕੇ ਵੀ ਦੇਖੀ ਆ। ਉਹ ਜਿੰਨਾ ਚਿਰ ਹੁਣ ਮੰਦਰ ਜਾ ਕੇ ਮੂਰਛਾ ਨਹੀਂ ਖੁੱਲਦੀ, ਉੱਠ ਕੇ ਤੁਰਦਾ ਫਿਰਦਾ ਨਹੀਂ, ਅਸੀਂ ਉਹਨੂੰ ਮੰਨਾਂਗੇ ਉਹ ਮੂਰਛਿਤ ਪਿਆ ਆ ਉਸ ਟਾਈਮ। ਹੁਣ ਤੁਹਾਡੇ ਸਾਡੇ ਕੋਲ ਸਾਡੇ ਕੋਲ
ਜਿਹੜੇ ਨਿਆਣੇ ਆਉਂਦੇ ਹੁੰਦੇ, ਉਹਨਾਂ ਨੂੰ ਨਹੀਂ ਲਾਗੇ ਆਉਣਾ ਚਾਹੀਦਾ ਆ, ਉਹ ਰੋਕਿਆ ਕਰੋ।
ਹਾਂਜੀ ਹਾਂਜੀ ਹੁਣ ਆ ਸਾਡੇ ਕੋਲ ਸਾਡੇ ਭੈਣ ਜੀ ਆਏ ਸੀ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਆ। ਇਹ ਸਾਡੇ ਕੋਲ ਮੰਗਤ ਰਾਏ ਪਪਿਆਲ ਜੀ ਖੜੇ ਆ, ਜਿਹੜੇ ਕਿ ਬਹੁਤ ਚਿਰ ਹਨੂਮਾਨ ਦਾ ਰੋਲ ਕਰਦੇ ਰਹੇ। ਇਹ ਸਾਨੂੰ ਸੱਚ ਦੱਸਣਗੇ ਵੀ ਸੱਚ ਦੀ ਮੂਰਛਾ ਆਉਂਦੀ ਜਾਂ ਨਹੀਂ।
ਤੁਸੀਂ ਕਿੰਨੇ ਸਾਲ ਹੋ ਗਏ ਤੁਹਾਨੂੰ ਹਨੂਮਾਨ ਜੀ ਦਾ ਇਹ ਰੋਲ ਪਲੇ ਕਰਦੇ ਹੋਏ?
ਤੇਈ ਚੌਵੀ ਸਾਲ ਹੋ ਗਏ ਹਨੂਮਾਨ ਬਣਦੇ ਨੂੰ।
ਤੇਈ ਚੌਵੀ ਸਾਲ।
ਪੱਚੀ ਸਾਲ 'ਚ ਮੈਂ ਛੱਡਿਆ ਹਨੂਮਾਨ ਬਣਨਾ। ਮੈਂ ਢਾਈ ਸਾਲ ਦਾ ਸੀ ਜਦੋਂ ਦਾ ਹਨੂਮਾਨ ਬਣਦਾ।
ਜੀ।
ਮੇਰੇ ਨਾਲ ਜਸਵਿੰਦਰ ਸਿੰਘ ਬੱਗੋ ਵੀ ਤਿੰਨ ਚਾਰ ਸਾਲ ਬਣਿਆ, ਉਹਦਾ ਭਰਾ ਕੇਵਲ ਵੀ ਬਣਿਆ, ਦੋ- ਦੋ ਤਿੰਨ ਸਾਲ ਉਹ ਬਣਿਆ। ਮੈਂ ਲਗਾਤਾਰ ਹੀ ਤੇਈ ਚੌਵੀ ਪੱਚੀ ਸਾਲ ਬਣਿਆ।
ਇਹ ਯਕੀਨ ਨਹੀਂ ਹੋ ਰਿਹਾ ਕਿ ਮੂਰਛਾ ਸੱਚ ਦੀ ਸੀ।
ਮੂਰਛਾ ਸੱਚ ਦੀ ਆਏ, ਅਸੀਂ ਆਪ ਖੁਦ ਦੇਖਿਆ। ਹਾਂਜੀ, ਮੰਦਰ ਜਾ ਕੇ ਖੁੱਲਣੀ ਆ, ਕਦੀ ਕਦੀ ਤਾਂ ਬਾਰਾਂ ਵੀ ਵੱਜ ਜਾਂਦੇ ਆ।
ਇਹ ਤਾਕਤ ਹੈ ਜਿਹੜੀ ਇੱਥੇ ਇਸ ਪਿੰਡ ਦੇ ਵਿੱਚ।
ਹਾਂਜੀ, ਜ਼ਰੂਰ ਮਹਾਰਾਜ।
ਤੇ ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਲਗਾਤਾਰ ਹਰ ਸਾਲ ਹਨੂਮਾਨ ਦਾ ਰੋਲ ਜਿਹੜਾ ਪਲੇ ਕਰਦੇ ਸੀ, ਹਨੂਮਾਨ ਬਣਦੇ ਸੀ, ਤਾਂ ਉਸ ਪੰਜ ਛੇ ਦਿਨ ਜਿਹੜਾ ਤੁਹਾਡੇ ਪਰਿਵਾਰਕ ਮੈਂਬਰ ਤੁਹਾਨੂੰ ਬਿਲਕੁਲ ਵੀ ਮਿਲਣ ਨਹੀਂ ਆ ਸਕਦੇ?
ਹਾਂਜੀ, ਨਹੀਂ ਮਿਲ ਸਕਦੇ, ਨਾ ਮਾਂ, ਨਾ ਪੇ, ਨਾ ਭੈਣ ਭਰਾ, ਕੋਈ ਨਹੀਂ ਜਾ ਸਕਦਾ। ਇੱਥੇ ਜਿਹੜਾ ਲక్ష్ਮਣ ਆ ਜਾਂ ਅ, ਰਾਮਚੰਦਰ ਆ, ਸੀਤਾ ਆ, ਉਹਨਾਂ ਦਾ ਮਾਂ ਪਿਓ ਵੀ ਨਹੀਂ ਆ ਕੇ ਮੱਥਾ ਟੇਕ ਸਕਦਾ।
ਤੇ ਹਨੂਮਾਨ ਦੇ ਵੀ ਨਹੀਂ ਆ ਸਕਦੇ।
ਸਾਨੂੰ ਨਹੀਂ ਆ ਸਕਦਾ। ਮੰਦਰ 'ਚ ਹੀ ਰਹਿਣਾ। ਜਿੱਦਾਂ ਤੋਂ ਬਨਵਾਸ ਹੋ ਗਿਆ ਤਾਂ ਮੰਦਰ 'ਚ ਹੀ ਅਸੀਂ ਰਹਿਣਾ, ਮੰਦਰ 'ਚ ਹੀ ਸੌਣਾ, ਉੱਥੇ ਹੀ ਖਾ- ਜੋ ਰੋਟੀ ਪਾਣੀ ਉੱਥੋਂ ਮੰਦਿਰ 'ਚ ਹੀ ਆਉਣਾ।
ਤਾਂ ਜਿਹੜਾ ਉੱਥੇ ਉਹਨਾਂ ਨੂੰ ਖਾਣ ਪੀਣ ਦਿੱਤਾ ਜਾਂਦਾ, ਉਹ ਕਿਹਨਾਂ ਵੱਲੋਂ, ਮੰਦਿਰ ਵੱਲੋਂ ਬਣਾਇਆ ਜਾਂਦਾ ਹੈ?
ਮੰਦਿਰਾਂ ਨੇ।
ਤੇ ਕੀ ਕੀ ਖਾ ਸਕਦੇ? ਕੋਈ ਉਸ ਦੇ ਵਿੱਚ ਇਹ ਤਾਂ ਨਹੀਂ ਹੈ ਕਿ ਇਹ ਖਾਣਾ ਤੇ ਇਹ ਚੀਜ਼ ਨਹੀਂ ਖਾਣੀ?
ਨਹੀਂ ਨਹੀਂ, ਬਾਕੀ ਲੋਕ ਸੇਵਾ ਕਰਦੇ, ਉਹਨਾਂ ਨੇ ਸਾਨੂੰ ਆ ਕੇ ਕਹਿਣਾ ਵੀ ਲੰਗਰ ਖਾ ਲਓ, ਕੋਈ ਰੋਟੀ, ਕੋਈ ਦੁੱਧ, ਜਿੱਦਾਂ ਜਿੱਦਾਂ ਉਹਨਾਂ ਤਿੰਨ ਟਾਈਮ ਸਾਨੂੰ ਪਹਿਲੋਂ ਸੁਨੇਹਾ ਦੇ ਜਾਣਾ ਵੀ ਸਾਡੇ ਸਾਡੇ ਘਰ ਨਿੰਦਾ ਆ, ਸਾਡੇ ਘਰ ਤੁਸੀਂ ਜਾਣਾ, ਸਾਡੇ ਘਰ ਆਉਣਾ।
ਲੋਕ ਸੇਵਾ ਕਰਦੇ ਆ, ਕੋਈ ਦੁੱਧ ਲੈ ਕੇ ਆਉਂਦਾ, ਕੋਈ ਰੋਟੀ ਲੈ ਕੇ ਆਉਂਦਾ, ਕੋਈ ਕੁਛ ਲੈ ਕੇ ਆਉਂਦਾ। ਪੂਰੇ ਮੰਦਿਰ ਦੀ ਕਰੀਏ ਆਪਣੇ ਮੋਰ ਖੜੇ ਆ ਬਾਹਰ।
ਤੇ ਹੁਣ ਮੰਦਿਰ ਦੇ ਵਿੱਚ ਲਕਸ਼ਮਣ ਜੀ ਦਾ ਸਰੂਪ ਜਿਹੜਾ ਲਕਸ਼ਮਣ ਜੀ ਨੂੰ ਬਣਾਇਆ ਗਿਆ ਸੀ, ਉਹਨਾਂ ਨੂੰ ਮੰਦਿਰ ਦੇ ਵਿੱਚ ਲਿਜਾਇਆ ਜਾ ਰਿਹਾ, ਤਾਂ ਹੁਣ ਉੱਥੇ ਜਾ ਕੇ ਕੀ ਕੀਤਾ ਜਾਏਗਾ?
ਹਾਂਜੀ, ਉੱਥੇ ਭਜਨ ਬੰਦਗੀ, ਭਜਨ ਗਾਉਣੇ।
ਹੁਣ ਤੇ ਭੇ ਭੇਟਾਂ ਗਾਉਣੀਆਂ ਮਾਤਾ ਦੀਆਂ, ਭਜਨ ਗਾਉਣੇ ਆ। ਜਿੰਨਾ ਚਿਰ ਮੂਰਛਾ ਨਹੀਂ ਖੁੱਲ੍ਹਦੀ ਉਹਨਾਂ ਚਿਰ ਗਾਈ ਜਾਣਾ।
ਜੀ
ਤੇ ਬਾਕੀ ਡਾਕਟਰ ਨੂੰ ਵੀ ਦਿਖਾ ਲਦੇ, ਪੰਡਤ ਨੇ ਵੀ ਆ ਜਾਣਾ ਉੱਥੇ, ਉਹਨੂੰ ਵੀ ਦਿਖਾਇਆ। ਇੱਥੇ ਜਿੱਦਾਂ ਕਰਦੇ ਪਿੱਛੇ ਕਰਦੇ ਆਏ, ਉੱਦਾਂ ਸਭ ਕੁਝ ਕੀਤਾ। ਇੱਥੇ ਨਹੀਂ ਖੁੱਲ੍ਹੀ, ਉੱਥੇ ਮੰਦਿਰ 'ਚ ਲੈ ਗਏ। ਹੁਣ
ਜੀ
ਇਹਨਾਂ ਨੇ ਵੀ ਰਾਵਣ ਦਾ ਰੋਲ ਕੀਤਾ ਬਹੁਤ ਚਿਰ ਪਹਿਲਾਂ।
ਮੈਂ ਵੀ ਰਾਵਣ ਦਾ ਰੋਲ ਬਹੁਤ ਸਾਲ ਕੀਤਾ, ਕਾਫੀ ਸਾਲ ਕਰਦੇ ਰਹੇ।
ਜੀ
ਹੁਣ ਸਿਆਣੇ ਹੋ ਗਏ ਤੇ ਹੁਣ ਜਾਣੀ ਨਹੀਂ ਕਰਦੇ।
ਹੂੰ
ਰਾਵਣ ਦਾ ਰੋਲ ਬਹੁਤ ਕੀਤਾ, ਕਿੰਨੇ ਸਾਲ ਚੜ੍ਹ ਵੜ ਕੇ ਕਰਦੇ ਸੀ। ਤੇ ਮੂਰਛਾ ਸਾਡੀ ਦੇਖਣ 'ਚ ਬਹੁਤ ਵਾਰੀ ਆਉਂਦੀ ਪੱਕੀ, ਇੱਥੇ ਵੀ ਖੁੱਲ੍ਹ ਜਾਂਦੀ ਰਹੀ।
ਹੂੰ
ਜਾਣੀ ਮੰਦਿਰ 'ਚ ਬਹੁਤ ਬਹੁਤ ਚਿਰ ਲੱਗ ਆਉਂਦੀ ਨਹੀਂ ਸੀ, ਖੁੱਲ੍ਹਦੀ ਨਹੀਂ ਸੀ।
ਸਾਰੀ ਸਾਰੀ ਰਾਤ ਨਹੀਂ ਖੁੱਲਦੀ ਕਈ ਵਾਰੀ।
ਬਾਜੇ ਵੇਲੇ ਦੋ ਵੱਜ ਜਾਂਦੇ ਸੀ। ਤੇ ਹੁਣ ਦੇਖੋ ਮੰਦਿਰ 'ਚ ਜਾ ਕੇ ਕਿੱਦਾਂ ਕਿਸ ਹਿਸਾਬ ਨਾਲ।
ਜ਼ਿਆਦਾਤਰ ਜੇ ਗੱਲ ਕਰੀਏ, ਜਿੱਦਾਂ ਹਰ ਸਾਲ ਨੋਰਮਲੀ ਕਿੰਨੀ ਦੇਰ ਬਾਅਦ ਮੂਰਛਾ ਖੁੱਲਦੀ ਹੈ?
ਤਕਰੀਬਨ ਹੁਣ ਤਾਂ ਜਿੱਦਾਂ ਕਲਯੁਗ ਦਾ ਸਮਾਂ ਆ, ਉਹਦੇ ਸਮੇਂ ਮੁਤਾਬਕ ਫਿਰ ਹੀ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਲੱਗ ਜਾਂਦਾ ਆ। ਲੇਕਿਨ ਪਹਿਲੇ ਸਮੇਂ ਦੇ ਵਿੱਚ ਜਦੋਂ ਸਾਡੇ ਬਜ਼ੁਰਗ ਕਰਦੇ ਹੁੰਦੇ ਸੀ, ਜਿੱਦਾਂ ਇਹ ਮੰਗਤ ਰਾਏ ਜੀ ਨੇ ਦੱਸਿਆ, ਸੋਹਣ ਲਾਲ ਜੀ ਨੇ ਦੱਸਿਆ, ਉਸ ਟਾਈਮ ਤਾਂ ਦੋ ਦੋ ਤਿੰਨ ਤਿੰਨ ਵਜ ਵੱਜ ਜਾਂਦੇ ਸੀ, ਚਾਰ ਚਾਰ ਪੰਜ ਘੰਟੇ ਲੱਗ ਜਾਂਦੇ ਸੀ। ਕਈ ਤੜਕੇ ਜਾ ਕੇ ਖੁੱਲ੍ਹਦੀ ਹੁੰਦੀ ਸੀ।
ਜੀ
ਹਾਂਜੀ, ਇਹ ਸੱਚ ਦੀ ਮੂਰਛਾ ਆਉਂਦੀ ਆ, ਇਹ ਸਹੀ ਆ। ਇਹ ਇੱਕ ਜਿੱਦਾਂ ਕਹਿੰਦੇ ਨਾ ਨਾਟਕ ਨਹੀਂ ਹੈਗਾ, ਇਹ ਬਿਲਕੁਲ ਸਹੀ ਆ।
ਜੀ
ਜੇ ਕਿਸੇ ਨੇ ਮਖੌਲਬਾਜ਼ੀ 'ਚ ਕਹਿ ਦਿੱਤਾ ਵੀ ਹਾਂ ਜੀ ਇਹ ਨਾਟਕ ਹੈ ਜੀ, ਇਹ ਡਰਾਮਾ ਕਰਦੇ ਜਾਂ ਕਰਦੇ, ਲੇਕਿਨ ਉਹਨੂੰ ਵੀ ਮੂਰਛਿਤ ਹੋਣਾ ਪਿਆ ਇਸ ਗਰਾਊਂਡ 'ਚ ਆ ਕੇ।
ਜਿਨ੍ਹਾਂ ਨੇ ਇਹ ਗੱਲ ਕਹੀ ਕਿ ਇਹ ਨਾਟਕ ਹੁੰਦਾ,
ਜੇ ਕਹੀਏ ਨਾਟਕ ਆਂਦਾ, ਹਾਂਜੀ, ਉਹਨਾਂ ਨੂੰ ਵੀ ਇੱਥੇ ਮੂਰਛਿਤ ਹੋਣਾ ਪਿਆ। ਜੇ ਨਹੀਂ ਤੇ ਨਕੋਦਰ ਚੱਲ ਜਾਓ, ਰਾਮ ਕੀਰਤਨ ਮੰਡਲ ਵਾਲੇ ਆ, ਉਹ ਇੱਥੇ ਕਰਨ ਆਉਂਦੇ ਰਹੇ, ਉਹਨਾਂ ਨੂੰ ਵੀ ਮੂਰਛਾ ਆ ਗਈ ਸੀ, ਲੇਕਿਨ ਉਹਨਾਂ ਨੇ ਆ ਕੇ ਮਾਫੀ ਮੰਗੀ ਸੀ ਦੂਜੇ ਦਿਨ ਗਰਾਊਂਡ ਦੇ ਵਿੱਚ ਵੀ ਸਾਡੇ ਕੋਲ ਗਲਤੀ ਹੋ ਗਈ, ਅਸੀਂ ਗਲ ਅੱਗੇ ਤੋਂ ਨਹੀਂ ਇੱਦਾਂ ਦੀ ਗਲਤੀ ਕਰਦੇ।
ਤੇ ਮਾਫੀ ਫਿਰ ਕਿਹਨਾਂ ਤੋਂ ਮੰਗੀ ਉਹਨਾਂ ਨੇ?
ਉਹਨਾਂ ਨੇ ਰਾਵਣ ਦੇ ਅੱਗੇ ਆ ਕੇ ਮੰਗੀ ਸੀ, ਰਾਵਣ ਦੀ ਮੂਰਤੀ ਅੱਗੇ ਮਾਫੀ ਮੰਗੀ, ਰਾਮ ਦੇ ਚਰਨਾਂ 'ਚ ਮੱਥਾ ਟੇਕਿਆ ਵੀ ਸਾਡੇ ਕੋਲ ਗਲਤੀ ਹੋਈ ਆ, ਵੀ ਅਸੀਂ ਅੱਗੇ ਤੋਂ ਇਦਾਂ ਦੀ ਕੋਈ ਨਹੀਂ ਕਰਾਂਗੇ ਵੀ ਨਾਟਕ ਕਰਦੇ ਜਾਂ ਡਰਾਮਾ ਕਰਦੇ।
ਤਾਂ ਇਹ ਜਿਹੜੀ ਰਾਵਣ ਦੀ ਮੂਰਤੀ ਹੈ, ਇਸ ਦੇ ਵਿੱਚ ਵੀ ਤਾਕਤ ਹੈ ਪੂਰੀ?
ਹਾਂਜੀ ਹਾਂਜੀ, ਪੂਰੀ ਤਾਕਤ ਹੈ। ਚੌਂ ਵੇਦਾਂ ਦਾ ਮਾਲਕ ਸੀ ਉਹ ਰਾਵਣ, ਚੌਂ ਵੇਦਾਂ ਦਾ ਮਾਲਕ ਸੀ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਅਛਾਈ ਤੇ ਬੁਰਾਈ ਦੋ ਚੀਜ਼ਾਂ ਆ।
ਜੀ
ਜੇ ਸਵਰਗ ਆ ਤਾਂ ਨਰਕ ਆ, ਠੀਕ ਨਹੀਂ?
ਜੀ
ਜੇ ਗਾਉਣੇ ਆ ਤਾਂ ਆਪ ਗਾਉਣੇ ਆ, ਜੇ ਕਿਸੇ 'ਚ ਗਾਉਣੇ ਆ ਤਾਂ ਆਪ ਗਾਉਣ ਵੀ ਹੈਗਾ ਆ।
ਤੇ ਆਮ ਦਿਨਾਂ ਦੇ ਵਿੱਚ ਵੀ ਰਾਵਣ ਦੀ ਪੂਜਾ ਕਰਦੇ ਨੇ ਪਿੰਡ ਦੇ ਲੋਕ?
ਨਹੀਂ ਜੀ ਨਹੀਂ, ਆਮ ਦਿਨਾਂ 'ਚ ਨਹੀਂ। ਹਾਂ, ਅੱਗੋਂ ਪਿੱਛੋਂ ਕੋਈ ਆਉਂਦਾ ਹੁਣ ਜਿਸ ਦਿਨ, ਹਾਂਜੀ, ਦੁਸਹਿਰੇ ਵਾਲੇ ਦਿਨ ਰਾਤ ਨੂੰ ਸਾਰਿਆਂ ਨੇ ਇੱਥੇ ਆਉਣਾ, ਸਾਰਿਆਂ ਨੇ ਉਹਦੀ ਪਰਿਕਰਮਾ ਕਰਨੀ, ਪਰਿਕਰਮਾ ਕਰਕੇ
ਸਿਰਫ ਦੁਸ਼ਹਿਰੇ ਵਾਲੇ ਦਿਨ ਪੂਜਾ ਹੁੰਦੀ ਹੈ।
ਮੱਥਾ ਟੇਕਣਾ, ਰਾਖ।
ਮੱਥਾ ਟੇਕ ਕੇ ਉਹਦੀ ਰਾਖ ਦਾ ਤਿਲਕ ਲਗਾਉਣਾ ਮੱਥੇ ਤੇ।
ਤਾਂ ਹੁਣ ਉਸ ਮੰਦਿਰ ਦੇ ਵਿੱਚ ਪਹੁੰਚ ਗਏ ਆ ਜਿੱਥੇ ਲਕਸ਼ਮਣ ਜੀ ਨੂੰ ਮੂਰਛਾ ਲੱਗਣ ਤੋਂ ਬਾਅਦ ਲਿਆਇਆ ਜਾਂਦਾ। ਤਾਂ ਅੱਧਾ ਘੰਟਾ ਕਰੀਬ ਹੋਇਆ ਤੇ ਮੂਰਛਾ ਜਿਹੜੀ ਖੁੱਲ ਚੁੱਕੀ ਹੈ। ਲਕਸ਼ਮਣ ਜੀ, ਕੀ ਹੋਇਆ?
ਮੈਨੂੰ ਮੂਰਛਾ ਆ ਗਈ ਅਤੇ ਮੈਨੂੰ ਉਸ ਤੋਂ ਬਾਅਦ ਕੁਛ ਨਹੀਂ ਪਤਾ ਲੱਗਾ।
ਤੁਹਾਨੂੰ ਕੁਝ ਨਹੀਂ ਪਤਾ ਉਸ ਤੋਂ ਬਾਅਦ ਕੀ ਹੋਇਆ? ਤੁਸੀਂ ਕਿੱਥੇ ਸੀਗੇ ਤੇ ਇੱਥੇ ਕਿੱਦਾਂ ਆ ਗਏ?
ਹੁਣ ਤੁਸੀਂ ਨੋਰਮਲ ਫੀਲ ਕਰ ਰਹੇ ਹੋ? ਤੇ ਤੁਹਾਨੂੰ ਸ਼ੌਂਕ ਸੀ ਵੀ ਮੈਂ ਲਕਸ਼ਮਣ ਦਾ ਕਿਰਦਾਰ ਪਲੇ ਕਰਨਾ ਜਾਂ ਫਿਰ ਘਰਦਿਆਂ ਨੇ ਕਿਹਾ ਸੀ?
ਨਹੀਂ, ਮੈਂ ਆਪ ਬਣਨਾ ਸੀ।
ਤੇ ਘਰਦਿਆਂ ਨੂੰ ਕਿੰਨੇ ਦਿਨ ਹੋ ਗਏ ਮਿਲੇ ਨੂੰ?
ਘਰਦਿਆਂ ਨੂੰ ਹੋ ਗਏ ਵਾਹਵਾ ਦਿਨ ਮਿਲੇ ਨੂੰ।
ਤੇ ਹੁਣ ਇੱਥੇ ਹੀ ਰਹੋਗੇ? ਕਿੰਨੇ ਦਿਨ ਰਹੋਗੇ? ਦੁਸਹਿਰੇ ਤੋਂ ਅਗਲੇ ਦਿਨ ਤੱਕ?
ਹਾਂਜੀ। ਦਸ
ਦਿਲ ਨਹੀਂ ਕਰਦਾ ਘਰ ਜਾਣ ਨੂੰ? ਪਹਿਲੀ ਵਾਰ ਬਣੇ ਹੋ, ਕਿਵੇਂ ਦਾ ਲੱਗ ਰਿਹਾ ਹੁਣ?
ਵਧੀਆ।
ਠੀਕ ਹੋ ਕਿ ਕੁਛ ਕਮਜ਼ੋਰੀ ਜੀ ਫੀਲ ਹੋ ਰਹੀ ਹੈ?
ਲੱਤਾਂ 'ਤੇ ਭਾਰ ਨਹੀਂ ਪੈਂਦਾ।
ਲੱਤਾਂ ਤੇ ਭਾਰ ਨਹੀਂ ਪੈ ਰਿਹਾ? ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਸੱਚਮੁੱਚ ਦੇ ਵਿੱਚ ਕਹਿੰਦੇ ਨੇ ਕਿ ਮੂਰਛਾ ਆਉਂਦੀ ਹੈ ਤੇ ਗੱਲਬਾਤ ਵੀ ਕੀਤੀ, ਪਹਿਲੀ ਵਾਰ ਬਣੇ ਨੇ ਤੇ ਲੱਤਾਂ ਦੇ ਜਿਹੜਾ ਭਾਰ ਨਹੀਂ ਪੈ ਰਿਹਾ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਕਿਰਦਾਰ ਨਿਭਾਉਂਦੇ ਹੋਏ?
ਅੱਧਾ ਘੰਟਾ ਜੀ ਹੋ ਗਿਆ।
ਪਹਿਲੀ ਵਾਰ ਹੀ ਬਣੇ ਹੋ ਤੁਸੀਂ ਵੀ?
ਹਾਂਜੀ।
ਤੇ ਤੁਹਾਡੇ ਘਰਦਿਆਂ ਨੇ ਫਿਰ ਤੁਹਾਨੂੰ ਕਿਹਾ ਸੀ ਵੀ ਤੁਸੀਂ ਬਣਨਾ ਜਾਂ ਤੁਸੀਂ ਆਪ ਕਿਹਾ ਮੈਂ ਬਣਨਾ ਚਾਹੁੰਦਾ?
ਪਹਿ ਆਪ ਹੀ ਗਿਆ ਸੀ।
ਆਪ ਹੀ ਕਿਹਾ। ਤੇ ਅੱਗੇ ਫਿਰ ਦੇਖਦੇ ਹੋ ਹਰ ਸਾਲ, ਛੋਟੇ ਹੁੰਦੇ ਤੋਂ ਦੇਖਦੇ ਆ ਰਹੇ ਹੋ?
ਹਾਂਜੀ। ਹਾਂਜੀ। ਹਾਂ।
ਸੱਚੀ ਮੁੱਚੀ ਮੂਰਛਾ ਆਉਂਦੀ ਹਰ ਸਾਲ?
ਹਾਂਜੀ।
ਸੋ ਬਿਲਕੁਲ ਬਾਈ ਜੀ, ਜਿਵੇਂ ਇਹਨਾਂ ਨੇ ਦੱਸਿਆ ਕਿ ਅਸੀਂ ਆਪ ਜਿਹੜਾ ਬਣਦੇ ਹਾਂ ਤੇ ਮੂਰਛਾ ਆਉਂਦੀ ਹੈ। ਜਦੋਂ ਮੂਰਛਾ ਆਈ ਇੱਕਦਮ ਮੈਂ ਵੀ ਦੇਖਿਆ, ਤੁਸੀਂ ਮੈਨੂੰ ਕਿਹਾ ਵੀ ਨਬਜ ਤੇ ਹੱਥ ਲਗਾ ਕੇ ਦੇਖੋ, ਤੇ ਮੈਨੂੰ ਵੀ ਲੱਗਿਆ।
ਹਾਂਜੀ ਹਾਂਜੀ
ਹੁਣ ਤੁਸੀਂ ਜਿਵੇਂ ਕਿਹਾ ਕਿ ਮੂਰਛਾ ਸਾਰੀ ਸਾਰੀ ਰਾਤ ਨਹੀਂ ਖੁੱਲ੍ਹਦੀ, ਤਾਂ ਘਰ ਦੇ ਤਾਂ ਫਿਰ ਡਰ ਜਾਂਦੇ ਹੋਣਗੇ ਵੀ ਅਸੀਂ ਨਹੀਂ ਬਣਨ ਦੇਣਾ ਲਕਸ਼ਮਣ ਨੂੰ, ਮੂਰਛਾ ਨਾ ਆਵੇ, ਕੁਛ ਹੋ ਨਾ ਜਾਵੇ।
ਹਾਂਜੀ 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 ਹੁੰਦਾ ਭਾਜੀ, ਇੱਥੇ ਕਈ ਪਰ ਫੈਮਲੀਆਂ ਹੈਗੀਆਂ ਵਾ, ਜਿੱਦਾਂ ਕਈ ਬੱਚੇ ਵੀ ਆ ਸਾਡੇ ਇੱਥੇ, ਲਕਸ਼ਮਣ ਦਾ ਛੇਤੀ ਰੋਲ ਕੋਈ ਨਹੀਂ ਲੈਂਦਾ ਹੈਗਾ, ਕਿਉਂਕਿ ਤੁਹਾਨੂੰ ਪਤਾ ਓਬਵੀਅਸਲੀ ਜਿੱਦਾਂ ਬੰਦਾ ਡਰਦਾ ਵਾ, ਕੋਈ ਵੀ ਆਪਾਂ ਕੋਈ ਵੀ ਚੀਜ਼ ਹੋਵੇ ਜਾਂ ਕੁਛ ਵੀ ਆ, ਬੰਦਾ ਕਹਿੰਦਾ ਪਤਾ ਨਹੀਂ ਕੀ ਚੀਜ਼ ਹੈਗੀ ਆ, ਸਾਨੂੰ ਆਪ ਨੂੰ ਨਹੀਂ ਖੁਦ ਨੂੰ ਪਤਾ। ਜਦੋਂ ਇਹ ਜਿਹੜਾ ਸੀਨ ਆਉਂਦਾ ਕਹਿੰਦੇ ਵੀ ਆਪਾਂ ਜਿਹੜੀ ਲਕਸ਼ਮਣ ਬਰਸ਼ੀ ਜਿੱਦਾਂ ਅਸ਼ਟਮੀ ਵਾਲੇ ਦਿਨ ਸਾਡੇ ਲੱਗਦੀ ਆ, ਅਸ਼ਟਮੀ ਵਾਲੇ ਦਿਨ ਉਸੇ ਟਾਈਮ 'ਤੇ ਜਿਹੜਾ ਟਾਈਮ ਹੈਗਾ ਵਾ, ਉਹ ਟਾਈਮ ਦੇ ਜਿੱਦਾਂ ਸਾਢੇ ਪੰਜ ਤੋਂ ਪੌਣੇ ਛੇ ਦੇ ਵਿੱਚ ਵਿੱਚ ਲੱਗਣੀ ਲੱਗਣੀ ਆ, ਸਾਢੇ ਪੰਜ ਸਵਾ ਪੰਜ ਤੋਂ ਲੈ ਕੇ। ਤੇ ਇਹ ਜਿਹੜੀ ਮੂਰਛਾ ਵਾ, ਨਾ ਤਾਂ ਲਕਸ਼ਮਣ ਜੀ ਜਦੋਂ ਬਣਦੇ ਆ ਉਦੋਂ ਨਾ ਤਾਂ ਕਿਸੇ ਪਾਸੇ ਨੂੰ ਨਹੀਂ ਇਹਨਾਂ ਨੂੰ ਨਹੀਂ ਪਤਾ ਲੱਗਦਾ ਕੀ ਹੈਗਾ ਕੀ ਨਹੀਂ। ਅੰਦਰ ਆਣ ਕੇ ਅਸੀਂ ਵੀ ਪੁੱਛੀਦਾ ਵੀ ਅਸੀਂ ਪੁੱਛੀਏ ਵੀ ਇਹਨਾਂ ਨੂੰ ਕੀ ਆਇਆ ਤੁਹਾਡੇ ਅੱਖਾਂ ਦੇ ਮੂਹਰੇ, ਕੁਛ ਹੋਇਆ ਜਾਂ ਕੀ ਹੈਗਾ। ਉਹ ਕਹਿੰਦੇ ਸਾਨੂੰ ਕੁਛ ਪਤਾ ਨਹੀਂ। ਕਈ ਤਾਂ ਦੱਸਦੇ ਸਾਨੂੰ ਰਮਾਇਣ ਆ ਰਹੀ ਆ ਮੂਹਰੇ, ਵੀ ਅਸੀਂ ਜੰਗਲਾਂ 'ਚ ਜਾ ਰਹੇ ਹਾਂ ਜਾਂ ਕੁਛ ਵੀ ਆ। ਬਾਕੀ ਇਹ ਆ ਵੀ ਕੁਦਰਤ ਦੀ ਭਾਜੀ ਖੇਡ ਆ, ਤੇ ਇਹ ਕੁਛ ਨਹੀਂ ਆਪਾਂ ਕਹਿ ਸਕਦੇ ਹੈਗੇ। ਦੇਖੋ ਇਹ ਸ਼ਕਤੀ ਆ, ਆਪਾਂ ਕਹਿ ਸਕਦੇ ਇਹਨੂੰ, ਆਪਾਂ ਨਾ ਤਾਂ ਕਿਸੇ ਨੇ ਦੇਖਿਆ, ਨਾ ਆਪਾਂ ਕੋਈ ਪਰਖ ਸਕਦੇ ਇਹਨੂੰ।
ਤੇ ਵਰਸ਼ਾ ਦੇ ਵਿੱਚ ਕੀ ਤਾਕਤ ਹੈ?
ਬਰਸ਼ੀ ਭਾਜੀ ਇਹ ਸ਼ੁਰੂ ਤੋਂ ਹੀ ਸਾਡੇ ਜਿਹੜੀ ਆ ਜਿਹੜੀ ਬਰਸ਼ੀ ਜਿਹੜੀ ਲੱਗਦੀ ਹੈਗੀ ਆ, ਅਸੀਂ ਛੋਟੇ ਹੁੰਦੇ ਤੋਂ ਹੀ ਇਸ ਇਹੀ ਬਰਸ਼ੀ ਦੇਖ ਰਹੇ ਹਾਂ। ਜਦੋਂ ਅਸ਼ਟਮੀ ਵਾਲਾ ਦਿਨ ਆਉਂਦਾ ਵਾ, ਉਦੋਂ ਇਸ ਬਰਸ਼ੀ ਨੂੰ ਇਹ, ਭੋਲੇ ਸ਼ੰਕਰ ਜੀ ਦੇ ਮੰਦਿਰ ਮੇਘਨਾਥ ਦਾ ਜਿਹਨੇ ਰੋਲ ਲੈਣਾ ਹੁੰਦਾ ਵਾ, ਉਹਨੇ ਲਿਆ ਕੇ ਰੱਖਣੀ ਆ, ਪੂਜਾ ਕਰਨੀ ਇੱਥੇ ਘੱਟੋ ਘੱਟ ਅੱਧਾ ਘੰਟਾ ਪੌਣਾ ਘੰਟਾ ਪੂਜਾ ਕਰਕੇ ਮੁੜ ਕੇ ਬਰਸ਼ੀ ਇੱਥੇ ਰੱਖ ਦਿੰਦੇ ਮੰਦਿਰ ਦੇ ਵਿੱਚ।
ਤੇ ਮੁੜ ਕੇ ਉਹ ਤੋਂ ਬਾਅਦ ਚਾਰ ਪੰਜ ਘੰਟਿਆਂ ਬਾਅਦ ਜਦੋਂ ਬਰਸ਼ੀ ਚੱਕਦੇ, ਸਵੇਰ ਤੋਂ ਆਲਮੋਸਟ ਦਸ ਕੁ ਵਜੇ ਰੱਖਦੇ ਆ, ਤਿੰਨ ਕੁ ਵਜੇ, ਦੋ ਤਿੰਨ ਕੁ ਵਜੇ ਜਦੋਂ ਮੇਘਨਾਥ ਨੇ ਜਾਣਾ ਹੁੰਦਾ ਉਦੋਂ ਚੱਕਦੇ ਆ। ਫਿਰ ਗਰਾਊਂਡ 'ਚ ਜਾ ਕੇ ਇਸ ਬਰਸ਼ੀ ਨਾਲ ਖੇਡਦੇ ਆ, ਜਦੋਂ ਇੱਕ ਦੂਜੇ ਨੂੰ ਪਾਸ ਕਰਾਉਂਦੇ ਆ ਬਰਸ਼ੀ ਨੂੰ।
ਤੇ ਉਸ ਬਰਸ਼ੀ ਦੇ ਵਿੱਚ ਜਿਹੜੀ ਤਾਕਤ ਆ ਜਾਂਦੀ ਜਿਸ ਤੋਂ ਬਾਅਦ ਮੂਰਛਾ ਲੱਗਦੀ ਹੈ।
ਹਾਂਜੀ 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 ਬਰਸ਼ੀ ਕੁਦਰਤੀ ਵੀ ਇਹ ਜਦੋਂ ਆਪਾਂ ਪਹਿਲਾਂ ਤਾਂ ਆਪਾਂ ਚੱਕਦੇ, ਨੇਚਰਲ ਚੱਕਦੇ ਆ। ਦੁਸਹਿਰੇ ਤੋਂ ਪਹਿਲਾਂ ਜਦੋਂ ਇਹ ਬਰਸ਼ੀ ਅੰਦਰ ਪਈ ਰਹਿਣੀ ਇੱਥੇ, ਇਹ ਜਦੋਂ ਤੁਸੀਂ ਚੱਕਣੀ ਆ, ਇਹਦਾ ਭਾਰ ਬੜਾ ਹੌਲਾ ਵਾ, ਭਾਵੇਂ ਬੱਚੇ ਨੂੰ ਵੀ ਆਪਾਂ ਚਕਾ ਕੇ ਦੇਖ ਲਈਏ, ਭਾਰ ਹੌਲਾ ਹੁੰਦਾ। ਜਿੱਦਣ ਮੂਰਛਾ ਲੱਗਦੀ ਹੈ, ਜਦੋਂ ਆਪਾਂ ਬਰਸ਼ੀ ਨਾਲ ਖੇਡਦੇ ਆ, ਉਦੋਂ ਤੁਸੀਂ ਦੇਖੋ ਆਪਾਂ ਦੋ ਹੱਥਾਂ ਨਾਲ ਕੈਚ ਕਰਦੇ ਆ, ਉਹ ਥੋੜ੍ਹੀ ਭਾਰ ਆ ਜਾਂਦਾ ਬਰਸ਼ੀ ਦੇ ਵਿੱਚ ਵੀ। ਇਹ ਪਤਾ ਨਹੀਂ ਇਹ ਕੁਦਰਤੀ ਚੀਜ਼ ਜਿੱਦਾਂ ਆਪਾਂ ਕਹਿ ਦਈਏ ਨਾ, ਇਹ ਨਾ ਆਪਣੀ ਸਮਝ ਤੋਂ ਬਾਹਰ ਆ।
ਸੋ ਬਿਲਕੁਲ ਇਸ ਪਿੰਡ ਦੇ ਵਿੱਚ ਲਕਸ਼ਮਣ ਦੇ ਸਰੂਪ ਨੂੰ, ਜੋ ਲਕਸ਼ਮਣ ਦਾ ਕਿਰਦਾਰ ਨਿਭਾਉਂਦੇ ਨੇ, ਉਹਨਾਂ ਨੂੰ ਜਿਹੜਾ ਮੂਰਛਾ ਆ ਜਾਂਦੀ ਹੈ, ਸੱਚਮੁੱਚ ਦੀ ਮੂਰਛਾ ਹੈ। ਤੁਸੀਂ ਦੇਖਿਆ ਕਿ ਕਿਵੇਂ ਇਹ ਮੂਰਛਾ ਆਉਂਦੀ ਹੈ। ਤਾਂ ਇਹਨਾਂ ਨੇ ਪੰਜ ਦਿਨ ਇੱਥੇ ਹੀ ਰਹਿਣਾ ਹੁੰਦਾ ਹੈ, ਪਰਿਵਾਰਕ ਮੈਂਬਰ ਇਹਨਾਂ ਨੂੰ ਮਿਲ ਨਹੀਂ ਸਕਦੇ ਤੇ ਰਾਵਣ ਨੂੰ ਜਲਾਉਣ ਤੋਂ ਬਾਅਦ ਇੱਥੇ ਪੂਜਾ ਕੀਤੀ ਜਾਂਦੀ ਹੈ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਰਾਵਣ ਬਹੁਤ ਵਿਦਵਾਨੀ ਸੀ। ਕਿ ਤੁਹਾਨੂੰ ਇਸ ਪਿੰਡ ਬਾਰੇ, ਇਸ ਇਤਿਹਾਸ ਬਾਰੇ ਪਹਿਲਾਂ ਪਤਾ ਸੀ ਜਾਂ ਨਹੀਂ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇੰਡੀਆ ਦੇ ਜਾਂ ਫਿਰ ਵਿਸ਼ਵ ਭਰ ਦੇ ਵਿੱਚ ਜਿਹੜੇ ਲੋਕ ਬੈਠੇ ਨੇ, ਉਹਨਾਂ ਨੂੰ ਜਿਨ੍ਹਾਂ ਨੂੰ ਇਸ ਪਿੰਡ ਦੇ ਇਤਿਹਾਸ ਬਾਰੇ ਨਹੀਂ ਪਤਾ, ਉਸ ਇਤਿਹਾਸ ਬਾਰੇ ਵੀ ਪਤਾ ਲੱਗ ਸਕੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.